Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। Lok Sabha elections ਦੀ ਅੱਜ VOTING ਦਾ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੈ। 1 ਜੂਨ ਹੈਗੀ ਅੱਜ ਤੇ ਅੱਜ ਵੱਖ-ਵੱਖ ਉਮੀਦਵਾਰਾਂ ਦਾ ਜਿਹੜੇ ਕਿਸਮਤ ਦਾ ਫੈਸਲਾ ਹੈਗਾ ਅੱਜ ਲੋਕ ਕਰਨ ਜਾ ਰਹੇ ਨੇ। ਸੋ ਇਸ ਵਕਤ ਮੈਂ ਸੰਗਰੂਰ ਦੇ ਭਵਾਨੀਗੜ੍ਹ ਸ਼ਹਿਰ ਵਿਖੇ ਮੌਜੂਦ ਹਾਂ, ਜਿੱਥੇ ਕਿ ਸਰਕਾਰੀ ਸਕੂਲ ਹੈ, ਜਿੱਥੇ ਕਿ VOTING ਹੋਣ ਜਾ ਰਹੀ ਹੈ। ਸੋ ਮਹਿਜ਼ ਕੁਝ ਹੀ ਸਮਾਂ ਰਹਿ ਗਿਆ ਹੈ VOTING ਨੂੰ, ਸ਼ੁਰੂਆਤ ਹੋ ਜਾਣੀ ਹੈ VOTING ਦੀ। ਤਾਂ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਜਿਹੜੀ ਹੈਗੀਆਂ ਨੇ ਉਹ ਲਗਭਗ ਮੁਕੰਮਲ ਨੇ। ਸੋ ਤਕਰੀਬਨ 15.5 ਲੱਖ 17 ਵੋਟਰਸ ਜਿਹੜੇ ਹੈਗੇ ਨੇ ਉਹ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ, ਹਜੇ EVM machine ਦੀ ਟੈਸਟਿੰਗ ਹੋ ਰਹੀ ਹੈ। ਸੋ ਇੱਥੇ BLO ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਤਿਆਰੀਆਂ ਲਗਭਗ ਮੁਕੰਮਲ ਨੇ ਸਾਰੀਆਂ?
ਹਾਂਜੀ, ਤਿਆਰੀਆਂ ਪੂਰੀਆਂ ਮੁਕੰਮਲ ਨੇ ਜੀ।
ਜੀ।
ਤੇ ਇੱਥੇ ਚਾਰ ਬੂਥ ਨੇ, 141, 42, 43 ਤੇ 44।
ਜੀ,
ਤੇ ਪੋਲਿੰਗ ਪਾਰਟੀ ਨੇ ਮੌਕ ਪੋਲ ਕਰਤੀ ਹੈ ਤੇ 7 ਵਜੇ VOTING ਸ਼ੁਰੂ ਹੋ ਜਾਣੀ ਹੈ।
ਬਿਲਕੁਲ।
ਹਾਂਜੀ, ਪ੍ਰਬੰਧ ਪੂਰੇ ਨੇ, ਕੋਈ ਇਹੋ ਜਿਹੀ ਗੱਲ।
ਸੋ ਪ੍ਰਬੰਧ ਪੂਰੇ ਨੇ ਪੂਰੇ, ਆਪਾਂ ਕਹਿ ਦਈਏ। ਬਿਲਕੁਲ।
ਹਾਂਜੀ, ਹਾਂ, ਬਹੁਤ ਵਧੀਆ ਪ੍ਰਬੰਧ ਨੇ ਤੇ ਮੁਲਾਜ਼ਮਾਂ ਦੇ ਰਹਿਣ ਦਾ ਵੀ ਵਧੀਆ ਪ੍ਰਬੰਧ ਹੈ, ਖਾਣੇ ਦਾ ਵੀ ਪ੍ਰਬੰਧ ਹੈ ਮਿਡ ਡੇ ਮੀਲ ਵੱਲੋਂ, ਤੇ ਵਧੀਆ ਪ੍ਰਬੰਧ ਹੈ ਸਾਰਾ, ਕੋਈ ਐਸੀ ਗੱਲ ਨਹੀਂ, ਵਧੀਆ।
ਬਿਲਕੁਲ। ਸੋ ਦੇਖ ਸਕਦੇ ਹੋ ਜੀ, ਪ੍ਰਬੰਧ ਜਿਹੜੇ ਹੈਗੇ ਨੇ ਉਹ ਕੀਤੇ ਜਾ ਰਹੇ ਨੇ। ਸੋ 7 ਵਜੇ ਜਿਹੜੀ ਹੈਗੀ ਹੈ VOTING ਸ਼ੁਰੂ ਹੋ ਜਾਣੀ ਹੈ। ਤੇ ਤੁਹਾਨੂੰ ਦੱਸ ਦਿੰਦੇ ਆ ਜਿਹੜੇ ਕੁੱਲ ਪੋਲਿੰਗ ਸਟੇਸ਼ਨ ਨੇ 1765 ਜਿਹੜੇ ਕੁੱਲ ਪੋਲਿੰਗ ਸਟੇਸ਼ਨ ਨੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀ VOTING ਹੈਗੀ ਹੈ ਉਹ 7 ਵਜੇ ਤਕਰੀਬਨ ਸ਼ੁਰੂ ਹੋ ਜਾਵੇਗੀ। ਸੋ ਵੱਖ-ਵੱਖ ਉਮੀਦਵਾਰਾਂ ਦੀ ਕਿਸਮਤ ਦਾ ਅੱਜ ਫੈਸਲਾ ਹੋਣਾ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਵਕਤ ਭਵਾਨੀਗੜ੍ਹ ਦੇ ਇਹ ਸੰਗਰੂਰ, ਆਪਾਂ ਕਹਿ ਦਈਏ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਸ਼ਹਿਰ ਦੇ ਸਕੂਲ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਕਿ ਇੱਥੇ ਮਹਿਜ਼ ਕੁਝ ਹੀ ਸਮਾਂ ਰਹਿ ਗਿਆ ਹੈ, ਜਿਸ ਤੋਂ ਬਾਅਦ ਜਿਹੜੀ VOTING ਸ਼ੁਰੂ ਹੋ ਜਾਣੀ ਹੈ। ਟੋਟਲ ਜੇਕਰ ਵੋਟਰਸ ਦੀ ਗੱਲ ਕੀਤੀ ਜਾਵੇ ਤਾਂ ਪੁਰਸ਼ਾਂ ਦੀ VOTING ਜਿਹੜੀ ਹੈਗੀ ਹੈ 8,20,000 ਜਿਹੜੇ ਪੁਰਸ਼ ਵੋਟਰਸ ਨੇ, ਤੇ ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤਾਂ 7,29,000 ਔਰਤਾਂ ਜਿਹੜੀਆਂ ਹੈਗੀਆਂ ਨੇ ਉਹ ਇੱਥੇ ਵੋਟਰਸ ਨੇ ਸੰਗਰੂਰ ਦੇ, ਤਾਂ 46 ਟਰਾਂਸਜੈਂਡਰ ਨੇ। ਸੋ ਤਕਰੀਬਨ 7 ਵਜੇ ਜਿਹੜੀ ਹੈਗੀ ਹੈ VOTING ਸ਼ੁਰੂ ਹੋ ਜਾਣੀ ਹੈ। ਸੋ ਉਮੀਦਵਾਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ ਮੈਦਾਨ ਦੇ ਵਿੱਚ ਨੇ, ਅਕਾਲੀ ਦਲ ਤੋਂ ਇਕਬਾਲ ਸਿੰਘ ਝੁੰਦਾ, ਭਾਜਪਾ ਤੋਂ ਅਰਵਿੰਦ ਖੰਨਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਜੀਤ ਸਿੰਘ ਮਾਨ ਅਤੇ ਕਾਂਗਰਸ ਤੋਂ ਸੁਖਪਾਲ ਖਹਿਰਾ ਜਿਹੜੇ ਹੈਗੇ ਨੇ ਮੈਦਾਨ ਵਿੱਚ ਹੈਗੇ ਨੇ। ਸੋ ਦੇਖਦੇ ਹਾਂ ਕਿ ਜਨਤਾ ਜਿਹੜੀ ਹੈਗੀ ਅੱਜ VOTING ਕਰਕੇ ਕਿਸ ਦੇ ਹੱਕ ਵਿੱਚ ਜਿਹੜਾ ਹੈਗਾ ਫੈਸਲਾ ਸੁਣਾਉਂਦੀ ਹੈ। ਸੋ ਤਕਰੀਬਨ 7 ਵਜੇ VOTING ਸ਼ੁਰੂ ਹੋ ਜਾਣੀ ਹੈ। ਅਸੀਂ ਵੀ ਅਪੀਲ ਕਰਦੇ ਹਾਂ ਕਿ ਲੋਕ ਜਿਹੜੇ ਹੈਗੇ ਨੇ ਆਪਣੇ ਇਸ ਜਮਹੂਰੀ ਹੱਕ ਦਾ ਇਸਤੇਮਾਲ ਕਰਨ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। Lok Sabha elections ਦੀ ਅੱਜ VOTING ਦਾ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੈ। 1 ਜੂਨ ਹੈਗੀ ਅੱਜ ਤੇ ਅੱਜ ਵੱਖ-ਵੱਖ ਉਮੀਦਵਾਰਾਂ ਦਾ ਜਿਹੜੇ ਕਿਸਮਤ ਦਾ ਫੈਸਲਾ ਹੈਗਾ ਅੱਜ ਲੋਕ ਕਰਨ ਜਾ ਰਹੇ ਨੇ। ਸੋ ਇਸ ਵਕਤ ਮੈਂ ਸੰਗਰੂਰ ਦੇ ਭਵਾਨੀਗੜ੍ਹ ਸ਼ਹਿਰ ਵਿਖੇ ਮੌਜੂਦ ਹਾਂ, ਜਿੱਥੇ ਕਿ ਸਰਕਾਰੀ ਸਕੂਲ ਹੈ, ਜਿੱਥੇ ਕਿ VOTING ਹੋਣ ਜਾ ਰਹੀ ਹੈ। ਸੋ ਮਹਿਜ਼ ਕੁਝ ਹੀ ਸਮਾਂ ਰਹਿ ਗਿਆ ਹੈ VOTING ਨੂੰ, ਸ਼ੁਰੂਆਤ ਹੋ ਜਾਣੀ ਹੈ VOTING ਦੀ। ਤਾਂ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਜਿਹੜੀ ਹੈਗੀਆਂ ਨੇ ਉਹ ਲਗਭਗ ਮੁਕੰਮਲ ਨੇ। ਸੋ ਤਕਰੀਬਨ 15.5 ਲੱਖ 17 ਵੋਟਰਸ ਜਿਹੜੇ ਹੈਗੇ ਨੇ ਉਹ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ, ਹਜੇ ਈਵੀਐਮ ਮਸ਼ੀਨ ਦੀ ਟੈਸਟਿੰਗ ਹੋ ਰਹੀ ਹੈ। ਸੋ ਇੱਥੇ ਬੀਐਲਓ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਤਿਆਰੀਆਂ ਲਗਭਗ ਮੁਕੰਮਲ ਨੇ ਸਾਰੀਆਂ?
ਹਾਂਜੀ, ਤਿਆਰੀਆਂ ਪੂਰੀਆਂ ਮੁਕੰਮਲ ਨੇ ਜੀ।
ਜੀ।
ਤੇ ਇੱਥੇ ਚਾਰ ਬੂਥ ਨੇ, 141, 42, 43 ਤੇ 44, ਤੇ ਪੋਲਿੰਗ ਪਾਰਟੀ ਨੇ ਮੌਕ ਪੋਲ ਕਰਤੀ ਹੈ ਤੇ 7 ਵਜੇ VOTING ਸ਼ੁਰੂ ਹੋ ਜਾਣੀ ਹੈ।
ਜੀ। ਬਿਲਕੁਲ।
ਹਾਂਜੀ, ਪ੍ਰਬੰਧ ਪੂਰੇ ਨੇ, ਕੋਈ ਇਹੋ ਜਿਹੀ ਗੱਲ।
ਸੋ ਪ੍ਰਬੰਧ ਪੂਰੇ ਨੇ ਪੂਰੇ, ਆਪਾਂ ਕਹਿ ਦਈਏ ਬਿਲਕੁਲ।
ਹਾਂਜੀ, ਹਾਂ, ਬਹੁਤ ਵਧੀਆ ਪ੍ਰਬੰਧ ਨੇ ਤੇ ਮੁਲਾਜ਼ਮਾਂ ਦੇ ਰਹਿਣ ਦਾ ਵੀ ਵਧੀਆ ਪ੍ਰਬੰਧ ਹੈ, ਖਾਣੇ ਦਾ ਵੀ ਪ੍ਰਬੰਧ ਹੈ ਮਿਡ ਡੇ ਮੀਲ ਵੱਲੋਂ, ਤੇ ਵਧੀਆ ਪ੍ਰਬੰਧ ਹੈ ਸਾਰਾ, ਕੋਈ ਐਸੀ ਗੱਲ ਨਹੀਂ, ਵਧੀਆ।
ਬਿਲਕੁਲ। ਸੋ ਦੇਖ ਸਕਦੇ ਹੋ ਜੀ, ਪ੍ਰਬੰਧ ਜਿਹੜੇ ਹੈਗੇ ਨੇ ਉਹ ਕੀਤੇ ਜਾ ਰਹੇ ਨੇ। ਸੋ 7 ਵਜੇ ਜਿਹੜੀ ਹੈਗੀ ਹੈ VOTING ਸ਼ੁਰੂ ਹੋ ਜਾਣੀ ਹੈ ਤੇ ਤੁਹਾਨੂੰ ਦੱਸ ਦਿੰਦੇ ਆ ਜਿਹੜੇ ਕੁੱਲ ਪੋਲਿੰਗ ਸਟੇਸ਼ਨ ਨੇ 1765 ਜਿਹੜੇ ਕੁੱਲ ਪੋਲਿੰਗ ਸਟੇਸ਼ਨ ਨੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀ VOTING ਹੈਗੀ ਹੈ ਉਹ 7 ਵਜੇ ਤਕਰੀਬਨ ਸ਼ੁਰੂ ਹੋ ਜਾਵੇਗੀ। ਸੋ ਵੱਖ-ਵੱਖ ਉਮੀਦਵਾਰਾਂ ਦੀ ਕਿਸਮਤ ਦਾ ਅੱਜ ਫੈਸਲਾ ਹੋਣਾ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਵਕਤ ਭਵਾਨੀਗੜ੍ਹ ਦੇ ਇਹ ਸੰਗਰੂਰ, ਆਪਾਂ ਕਹਿ ਦਈਏ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਸ਼ਹਿਰ ਦੇ ਸਕੂਲ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਕਿ ਇੱਥੇ ਮਹਿਜ਼ ਕੁਝ ਹੀ ਸਮਾਂ ਰਹਿ ਗਿਆ ਹੈ ਜਿਸ ਤੋਂ ਬਾਅਦ ਜਿਹੜੀ VOTING ਸ਼ੁਰੂ ਹੋ ਜਾਣੀ ਹੈ। ਟੋਟਲ ਜੇਕਰ ਵੋਟਰਸ ਦੀ ਗੱਲ ਕੀਤੀ ਜਾਵੇ ਤਾਂ ਪੁਰਸ਼ਾਂ ਦੀ VOTING ਜਿਹੜੀ ਹੈਗੀ ਹੈ 8,20,000 ਜਿਹੜੇ ਪੁਰਸ਼ ਵੋਟਰਸ ਨੇ, ਤੇ ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤਾਂ 7,29,000 ਔਰਤਾਂ ਜਿਹੜੀਆਂ ਹੈਗੀਆਂ ਨੇ ਉਹ ਇੱਥੇ ਵੋਟਰਸ ਨੇ ਸੰਗਰੂਰ ਦੇ, ਤਾਂ 46 ਟਰਾਂਸਜੈਂਡਰ ਨੇ। ਸੋ ਤਕਰੀਬਨ 7 ਵਜੇ ਜਿਹੜੀ ਹੈਗੀ ਹੈ VOTING ਸ਼ੁਰੂ ਹੋ ਜਾਣੀ ਹੈ। ਸੋ ਉਮੀਦਵਾਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ ਮੈਦਾਨ ਦੇ ਵਿੱਚ ਨੇ, ਅਕਾਲੀ ਦਲ ਤੋਂ ਇਕਬਾਲ ਸਿੰਘ ਝੁੰਦਾ, ਭਾਜਪਾ ਤੋਂ ਅਰਵਿੰਦ ਖੰਨਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਅਤੇ ਕਾਂਗਰਸ ਤੋਂ ਸੁਖਪਾਲ ਖਹਿਰਾ ਜਿਹੜੇ ਹੈਗੇ ਨੇ ਮੈਦਾਨ ਵਿੱਚ ਹੈਗੇ ਨੇ। ਸੋ ਦੇਖਦੇ ਹਾਂ ਕਿ ਜਨਤਾ ਜਿਹੜੀ ਹੈਗੀ ਅੱਜ VOTING ਕਰਕੇ ਕਿਸ ਦੇ ਹੱਕ ਵਿੱਚ ਜਿਹੜਾ ਹੈਗਾ ਫੈਸਲਾ ਸੁਣਾਉਂਦੀ ਹੈ। ਸੋ ਤਕਰੀਬਨ 7 ਵਜੇ VOTING ਸ਼ੁਰੂ ਹੋ ਜਾਣੀ ਹੈ। ਅਸੀਂ ਵੀ ਅਪੀਲ ਕਰਦੇ ਹਾਂ ਕਿ ਲੋਕ ਜਿਹੜੇ ਹੈਗੇ ਨੇ ਆਪਣੇ ਇਸ ਜਮਹੂਰੀ ਹੱਕ ਦਾ ਇਸਤੇਮਾਲ ਕਰਨ।